ਹੱਕ 'ਚ ਨਹੀਂ ਭੁਗਤਿਆ। ਇੱਕ ਜਿਹੜੇ ਬੱਸਾਂ 'ਚੋਂ ਕੱਢਣ ਮਾਰਨ ਵਾਲੇ ਆ, ਇੱਕ ਜਿਹੜੇ ਪਿੰਡਾਂ 'ਚ ਆਮ ਟੌਟ ਕਹਿ ਕੇ ਮਾਰਤੇ। ਮੈਂ ਕਦੇ ਇਹਨਾਂ ਦੇ, ਨਾ ਮੈਂ ਮੂਵਮੈਂਟ ਸੀ ਉਦੋਂ ਹੱਕ ਸੀਗਾ, ਨਾ ਅੱਜ ਹੱਕ 'ਚ।
ਪਰ ਜਿਹੜੇ ਸੱਚੀ ਮੁੱਚੀ ਟੌਟ ਸੀ?
ਜਿਹੜੇ ਸੱਚੀ ਮੁੱਚੀ ਟੌਟ ਸੀਗੇ, ਕਲੀਅਰ ਕਰੇ ਹੋਏ ਸੀ ਵੀ ਆਹ ਟੌਟ ਨੇ, ਜਿਵੇਂ ਟਹਿਲੇ ਵਰਗੇ ਬਣੇ ਸੀਗੇ, ਉਹਨਾਂ ਤੇ ਕੋਈ ਗੱਲ ਨਹੀਂ। ਗੱਲਾਂ ਤਾਂ ਕਿਵੇਂ ਹੁੰਦੀਆਂ ਨੇ, ਜਿਵੇਂ ਹੁਣ ਤੈਨੂੰ ਮੈਂ ਉਦਾਹਰਨ ਹੀ ਦੇ ਦਿੰਦਾ, ਜਿਵੇਂ ਡਕੈਤੀ ਬਾਰੇ ਗੱਲ ਕਰਦਾ ਬਾਬਾ ਬਖਸ਼ੀਸ਼ ਤੇ ਇੱਕ ਉਹ ਹੈਗਾ ਦਲਜੀਤ ਸਿੰਘ, ਦੋਹਾਂ ਨੂੰ ਕੱਖ ਨਹੀਂ ਪਤਾ।
ਦਲਜੀਤ ਸਿੰਘ। ਅੱਛਾ।
ਨਾ ਬਾਬਾ ਬਖਸ਼ੀਸ਼ ਸਿੰਘ ਨੂੰ ਕੁਛ ਪਤਾ, ਕਿਉਂ ਉਹਨੇ ਵੀ ਜੇਲ੍ਹ 'ਚ ਗੱਲਾਂ ਸੁਣੀਆਂ ਸੁਣਾਈਆਂ ਨੇ, ਗੱਲਾਂ ਸੁਣੀਆਂ ਸੁਣਾਈਆਂ ਉਹਨੇ ਵੀ ਨੇ।
ਜਦੋਂ ਇੰਟਰਵਿਊ ਆਉਂਦੀ ਆ, ਦਲਜੀਤ ਦੀ ਆਉਂਦੀ ਆ ਜਾਂ ਆਪਣੇ ਬਾਬਾ ਬਖਸ਼ੀਸ਼ ਦੀ ਆਉਂਦੀ ਆ, ਤੇ ਗੱਲਾਂ ਬੜੀਆਂ ਵੱਡੀਆਂ ਵੱਡੀਆਂ ਹੁੰਦੀਆਂ ਨੇ, ਉਹਦੇ ਵਿੱਚ ਸਭ ਕੁਝ ਕੀਤਾ ਜਾਂਦਾ, ਏਦਾਂ ਹੋਇਆ, ਏਦਾਂ ਹੋਇਆ, ਫਿਰ ਐਂ ਕਿਉਂ ਹੁੰਦਾ?
ਨਹੀਂ, ਜਦ ਤੁਹਾਨੂੰ ਪਤਾ ਹੀ ਨਹੀਂ, ਬਖਸ਼ੀਸ਼ ਨੂੰ ਇਸ ਗੱਲ ਬਾਰੇ ਕੋਈ ਨਹੀਂ ਪਤਾ ਹੈਗਾ। ਉਹ ਬਖਸ਼ੀਸ਼ ਸਾਡੇ ਨਾਲ ਹੈ ਹੀ ਨਹੀਂ ਸੀ। ਬਖਸ਼ੀਸ਼ ਜੇ ਗੱਲ ਕਰ ਸਕਦਾ, ਗੱਲ ਕਰੇ ਆਪਦੀ। ਉਹ ਰਿਹਾ ਜਰਨੈਲ ਸਿੰਘ ਸ਼ੁਤਰਾਣੇ ਨਾਲ। ਅੱਛਾ। ਉਹਦੇ ਨਾਲ ਗੱਲ ਕਰ ਸਕਦਾ।
ਉਹਦੇ ਐਕਸ਼ਨਾਂ ਬਾਰੇ ਗੱਲ ਕਰ
ਉਹਦੇ ਐਕਸ਼ਨਾਂ ਬਾਰੇ ਗੱਲ ਕਰ ਸਕਦਾ, ਉਹਦੀ ਸੋਚ ਬਾਰੇ ਗੱਲ ਕਰ ਸਕਦਾ। ਉਹ ਭਾਈ ਦਲਜੀਤ ਸਿੰਘ ਬਿੱਟੂ ਦੀ ਸੋਚ ਬਾਰੇ ਗੱਲ ਨਹੀਂ ਕਰ ਸਕਦਾ, ਕਿਉਂਕਿ ਉਹਦੇ ਨਾਲ ਰਿਹਾ ਹੀ ਨਹੀਂ, ਉਹਦੇ ਨਾਲ ਤਾਂ ਜੇਲ੍ਹ 'ਚ ਰਿਹਾ। ਆਹੀ ਜਿਵੇਂ ਹੁਣ ਉਹ ਮੁੰਡਾ ਹੈਗਾ, ਉਹ ਦਲਜੀਤ ਸਿੰਘ ਦੁੱਲੇਵਾਲ, ਉਹ ਠਹਿਰ ਰਹੀ ਆ ਜਗਰੂਪ ਸਿੰਘ ਜਗਜੀਤਪੁਰੇ ਦੀ।
ਅੱਛਾ, ਅੱਛਾ।
ਜਗਰੂਪ ਜਗਜੀਤਪੁਰੇ ਬਾਰੇ ਉਹ ਗੱਲ ਕਰ ਸਕਦਾ, ਕਿਉਂਕਿ ਉਹਦੇ ਕੋਲ ਜਾਂਦਾ। ਉਹ ਭਾਈ ਦਲਜੀਤ ਸਿੰਘ ਬਾਰੇ ਕਿਉਂ ਗੱਲ ਕਰਦਾ? ਨਹੀਂ ਕਰ ਸਕਦਾ ਨਾ। ਇਹ ਤਾਂ ਭਾਈ ਦੇਖੋ, ਡਕੈਤੀ ਬਾਰੇ ਜੋ ਹੋਇਆ, ਪੇਮੈਂਟ ਹੋਈ।
ਵੈਸੇ ਉਹ ਇਹ ਗੱਲ ਮੰਨਦਾ, ਮੈਨੂੰ ਲੱਗਦਾ ਉਹਦੇ ਸਵਾਲ ਜਵਾਬ 'ਚ ਇਹ ਗੱਲ ਹੁੰਦੀ, ਉਹ ਕਹਿੰਦੇ ਕਿ ਤੂੰ ਇਸ ਬਾਰੇ ਗੱਲ ਕਿਉਂ ਕਰਦਾ ਜਾਂ ਕੁਛ, ਉਹ ਕਹਿੰਦਾ ਕਿ ਜੋ ਬਾਬਾ ਬਖਸ਼ੀਸ਼ ਕਹਿੰਦਾ ਉਹ ਸਭ ਝੂਠ ਆ, ਉਹਨੇ ਸਭ ਕੁਛ ਮੰਨਿਆ ਹੋਇਆ। ਉਹ ਕਹਿੰਦਾ ਬਾਬਾ ਬਖਸ਼ੀਸ਼ ਨੂੰ ਤਾਂ ਕੁਝ ਵੀ ਨਹੀਂ ਪਤਾ, ਇਹਦੀ ਉਮਰ ਹੀ ਬੜੀ ਛੋਟੀ ਸੀ, ਉਹ ਏਦਾਂ ਦੀਆਂ ਗੱਲਾਂ ਕਰਦਾ।
ਹਾਂ, ਨਹੀਂ, ਬਖਸ਼ੀਸ਼ ਦੀ ਉਮਰ ਵਾਕਈ ਛੋਟੀ ਸੀ ਉਸ ਟਾਈਮ ਦੇ ਵਿੱਚ। ਬਖਸ਼ੀਸ਼ ਨੇ ਤਾਂ, ਜਦੋਂ ਮੈਂ ਤੁਹਾਨੂੰ ਗੱਲ ਦੱਸਾਂ, 2000 ਦੇ ਵਿੱਚ, 2000 ਦੇ ਵਿੱਚ ਨਾਭਾ ਜੇਲ੍ਹ ਆਇਆ, ਉਦੋਂ ਮੁੜ ਕੇ ਮੈਂ ਵੀ, ਦਲਜੀਤ ਸਿੰਘ, ਭਾਈ ਦਲਜੀਤ ਸਿੰਘ ਬਿੱਟੂ ਤੇ ਬਖਸ਼ੀਸ਼, ਅਸੀਂ ਇਕੱਠੇ ਹੁੰਦੇ ਸੀ। ਜਿਹੜੀਆਂ ਉੱਥੇ ਅਸੀਂ ਗੱਲਾਂ ਕਰਦੇ ਸੀਗੇ, ਉਹ ਸੁਣੀਆਂ ਸੁਣਾਈਆਂ ਗੱਲਾਂ ਕਰਦਾ।